ਪਿਛਲੀ ਵਾਰੀ ਹੋਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਗੁਰਦਾਸਪੁਰ, ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪੈਂਦੇ ਪਿੰਡ ਦਕੋਹੇ ਦੇ ਜਿਹੜਾ ਨੌਜਵਾਨ ਹਰਦੀਪ ਸਿੰਘ, ਜਿਹਦੀ ਉਮਰ ਤੀਹ ਕੁ ਸਾਲ ਆ, ਤੇ ਵੀਹ ਕੁ ਸਾਲ ਦੀ ਉਮਰ ਦੇ ਵਿੱਚ ਵੀਰ ਦੀ ਜਿਹੜੀ ਦਿਮਾਗੀ ਹਾਲਤ ਜਿਹੜੀ ਆ ਖਰਾਬ ਹੋ ਗਈ। ਸੱਤ ਅੱਠ ਸਾਲ ਦੇ ਉੱਤੋਂ ਜਿਹੜਾ ਉਹ ਵੀਰ ਐਸ ਇਹੋ ਕਮਰੇ ਦੇ ਵਿੱਚ ਇਸ ਤਰ੍ਹਾਂ ਹੀ ਰਹਿ ਰਿਹਾ ਵਾ। ਕੋਈ ਰਹਿਣ ਵਾਸਤੇ ਕੋਈ ਮੰਜਾ ਨਹੀਂ ਆ, ਉੱਪਰ ਕੋਈ ਇੰਨੀ ਗਰਮੀ ਆ, ਕੋਈ ਬਿਜਲੀ ਦਾ ਪ੍ਰਬੰਧ ਨਹੀਂ ਆ, ਪੱਖੇ ਦਾ ਪ੍ਰਬੰਧ ਨਹੀਂ ਆ। ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਵੀਰ ਜਿਹੜਾ ਪਿੰਡ ਦਕੋਹੇ ਦੇ ਵਿੱਚ ਇਸੇ ਹਾਲਤ ਦੇ ਵਿੱਚ ਰਾਤ ਦਿਨ ਜਿਹੜਾ ਰਹਿ ਰਿਹਾ ਵਾ, ਦਿਮਾਗੀ ਹਾਲਤ ਇਹਦੀ ਠੀਕ ਨਹੀਂ ਆ। ਇਹਦੇ ਅਹ ਬਚਪਨ ਦੇ ਉੱਤੇ ਜਿਹੜੀ ਇਹਦੀ ਮਾਂ ਦੀ ਜਿਹੜੀ ਆ ਛੋਟੇ ਛੋਟੇ ਹੀ ਮੌਤ ਹੋ ਗਈ ਆ ਤੇ ਪਿਤਾ ਦੀ ਵੀ ਮੌਤ ਹੋ ਚੁੱਕੀ ਆ। ਦੋ ਭਰਾ ਵਾ, ਉਹ ਵੀ ਮਿਹਨਤ ਮਜ਼ਦੂਰੀ ਕਰਦੇ ਆ ਤੇ ਪਹਿਲੋਂ ਇਲਾਜ ਲੂਜ ਆਪਣੇ ਤੌਰ ਦੇ ਉੱਤੇ ਇਹਨਾਂ ਨੇ ਕਰਵਾਇਆ ਵਾ ਤੇ ਕੋਈ ਵੀ ਇਹਨੂੰ ਜਿਹੜਾ ਫਰਕ ਨਹੀਂ ਪਿਆ ਤੇ ਉਹ ਵੀ ਆਪਣਾ ਮਤਲਬ ਵੀ ਇਸ ਤਰ੍ਹਾਂ ਹੀ ਮਿਹਨਤ ਮਜ਼ਦੂਰੀ ਕਰਕੇ ਅਹ ਖਰਚਾ ਜ਼ਿਆਦਾ ਵਾ ਤੇ ਇੰਨੀ ਪਹੁੰਚ ਨਹੀਂ ਆ ਕਿ ਇਹਦਾ ਵੀਰ ਦਾ ਇਲਾਜ ਕਰਵਾ ਸਕਣ। ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਸੱਤ ਅੱਠ ਸਾਲ ਦੇ ਤੋਂ ਵੀਰ ਜਿਹੜਾ ਇਹੋ ਕਮਰੇ ਦੇ ਵਿੱਚ ਇਸ ਤਰ੍ਹਾਂ ਹੀ ਰਾਤ ਦਿਨ ਪਿਆ ਰਹਿੰਦਾ ਵਾ। ਦੇ ਸਕਦੇ ਹੋ ਕੋਈ ਮੰਜੇ ਦਾ ਪ੍ਰਬੰਧ ਨਹੀਂ ਆ ਸੌਣ ਵਾਸਤੇ, ਇਸ ਤਰ੍ਹਾਂ ਹੀ ਭੁੰਜੇ ਸੁੱਤਾ ਰਹਿੰਦਾ ਵਾ। ਉੱਪਰ ਕੋਈ ਬਿਜਲੀ ਦਾ ਵੀ ਸਾਧਨ ਨਹੀਂ ਆ, ਕਿਸ ਤਰ੍ਹਾਂ ਜਾਲਾ ਜਿਹੜਾ ਵਾ ਇਹ ਲੱਗਾ ਵਾ, ਬਦਬੂ ਆ ਰਹੀ ਆ। ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਵਾ। ਅਸੀਂ ਸਮਾਜ ਸੇਵੀ ਸੰਸਥਾ ਨੂੰ ਵੀਰ ਦਾ ਜਿਹੜਾ ਵਾ ਇਲਾਜ ਜਾਂ ਕੋਈ ਸਮਾਜ ਸੇਵੀ ਸੰਸਥਾ ਜਿਹੜੀ ਆ ਇਹਨੂੰ ਇਲਾਜ ਵਾਸਤੇ, ਇਹਦੀ ਸਾਂਭ ਸੰਭਾਲ ਵਾਸਤੇ ਜਿਹੜਾ ਕੋਈ ਲੈ ਜੇ, ਕਿਉਂਕਿ ਵੀਰ ਜਿਹੜਾ ਬਹੁਤ ਹੀ ਜਿਹੜੀ ਨਰਕ ਭਰੀ ਜ਼ਿੰਦਗੀ ਜਿਹੜਾ ਆ ਉਹ ਜੀ ਰਿਹਾ ਵਾ। ਬਹੁਤ ਜ਼ਿਆਦਾ ਇੱਥੇ ਖੜਿਆ ਨਹੀਂ ਜਾ ਰਿਹਾ, ਬਦਬੂ ਆ ਰਹੀ ਆ। ਇਹ ਰਾਤ ਦਿਨ ਹੀ ਇੱਥੇ ਵੀਰ ਪਿਆ ਰਹਿੰਦਾ ਵਾ। ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਦਕੋਹੇ ਦਾ ਰਹਿਣ ਵਾਲਾ ਇਹ ਵੀਰ ਵਾ, ਘੁਮਾਣ ਦੇ ਨਾਲ ਹੀ ਪਿੰਡ ਵਾ। ਕਿ ਬੇਨਤੀ ਆ ਕਿ ਕੋਈ ਨਾ ਕੋਈ ਸਮਾਜ ਸੇਵੀ ਸੰਸਥਾ ਜਿਹੜੀ ਆ ਇਹ ਵੀਰ ਨੂੰ ਜਿਹੜਾ ਵਾ ਇਲਾਜ ਵਾਸਤੇ, ਇਹਨੂੰ ਸਾਂਭ ਸੰਭਾਲ ਵਾਸਤੇ ਜਿਹੜਾ ਵਾ ਉਹ ਲੈ ਜੇ। ਬਹੁਤ ਹੀ ਜ਼ਿਆਦੀ ਤਰਸਯੋਗ ਹਾਲਤ ਦੇ ਵਿੱਚ ਵੀਰ ਜਿਹੜਾ ਉਹ ਰਹਿ ਰਿਹਾ ਵਾ।